ਸਤਿ ਸ਼੍ਰੀ ਅਕਾਲ ਜੀ ਸਰਪੰਚ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ, ਤੇ ਸਾਰੇ ਵੀਰ ਭਰਾ ਉਮੀਦ ਹੋਏਗੀ ਠੀਕ ਠਾਕ ਹੋਣਗੇ। ਤੇ ਸਾਰੇ ਵੀਰਾਂ ਭਰਾਵਾਂ ਨੂੰ ਫੇਰ ਦੁਬਾਰਾ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਣੇ ਚੈਨਲ ਨੂੰ ਵੀ ਜੀ ਵੱਧ ਤੋਂ ਵੱਧ ਕਰੋ ਫੋਲੋ, ਲਾਈਕ, ਕਮੈਂਟ, ਸ਼ੇਅਰ ਵੀ ਜੀ ਜ਼ਰੂਰ ਕਰਿਆ ਕਰੋ, ਕਿਉਂਕਿ ਹਰ ਇੱਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। ਤੇ ਬਹੁਤ ਹੀ ਜ਼ਿਆਦਾ ਵੀਰਾਂ ਨੇ, ਭਰਾਵਾਂ ਨੇ, ਭੈਣਾਂ ਨੇ ਸਹਿਯੋਗ ਦਿੱਤਾ, ਆਪਣੇ ਚੈਨਲ ਨੂੰ ਇੱਥੋਂ ਤੱਕ ਵੀ ਜੀ ਪਹੁੰਚਾਇਆ। ਤੇ ਬਹੁਤ ਵਧੀਆ ਵਧੀਆ ਮਾਲ ਲਿਆ ਕੇ ਆਪਣੇ ਚੈਨਲ ਦੇ ਵੇਚੀਦਾ ਹੈ, ਤੇ ਵੀਰਾਂ ਭਰਾਵਾਂ ਨੂੰ ਅੱਗੇ ਸ਼ੇਅਰ ਵੀ ਕਰਦੇ ਨੇ। ਤੇ ਅਗਲੇ ਪਾਸੇ ਵੀਰਾਂ ਨੇ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ ਵੀ ਬਹੁਤ ਜ਼ਿਆਦਾ ਪਿਆਰ ਦਿੱਤਾ। ਤੇ ਵੀਰਾਂ ਭਰਾਵਾਂ ਨੂੰ ਪਤਾ ਜੀ, ਵਿਸਾਖੀ ਤੇ ਵੀ ਆਪਣਾ ਬੱਲਾ ਮੰਡੀ ਅੰਮ੍ਰਿਤਸਰ, ਉੱਥੇ ਮੱਝਾਂ ਵੀ ਪਾਈਆਂ ਸੀ ਤੇ ਗਾਈਆਂ ਵੀ ਪਾਈਆਂ ਸੀ। ਬਹੁਤ ਵੀਰ ਭਰਾ ਉੱਥੇ ਮਿਲਣ ਵਾਸਤੇ ਵੀ ਆਏ ਸੀ ਤੇ ਪਸ਼ੂ ਵੀ ਖਰੀਦ ਕੇ ਖੜੇ ਵੀਰਾਂ ਭਰਾਵਾਂ ਨੇ। ਤਾਂ ਕੁਝ ਵੀਰ ਭਰਾ ਮੇਲੇ 'ਚ ਦੇਖਣ ਵੀ ਆਏ ਸੀ, ਤੇ ਬਹੁਤ ਖੁਸ਼ੀ ਵਾਲੀ ਗੱਲ ਹੋਈ ਸਾਨੂੰ ਵੀ। ਚਲੋ ਵੀਰ ਭਰਾ ਜਦੋਂ ਮਿਲਣ ਆਉਂਦੇ ਜਾਂ ਆਪਣੇ ਆਪ ਨੂੰ ਬਹੁਤ ਮਾਲ ਵੇਚਣ ਤੋਂ ਜ਼ਿਆਦਾ ਸਾਨੂੰ ਉਹ ਚੀਜ਼ ਦੀ ਜ਼ਿਆਦਾ ਖੁਸ਼ੀ ਹੁੰਦੀ ਜਦੋਂ ਵੀਰ ਭਰਾ ਪ੍ਰੇਮ ਕਰਦੇ ਨੇ, ਪਿਆਰ ਕਰਦੇ ਨੇ, ਜਦੋਂ ਮਿਲਣ ਆਉਂਦੇ ਨੇ, ਜਦੋਂ ਸਾਨੂੰ ਇਹ ਗੱਲ ਕਹਿੰਦੇ ਨੇ ਵੀਰ ਜੀ ਅਸੀਂ ਤੁਹਾਡੇ ਵੀਡੀਓ ਵੇਖਦੇ ਆ, ਲਾਈਕ ਕਰਦੇ ਆ, ਕਮੈਂਟ ਕਰਦੇ ਆ ਤੇ ਸ਼ੇਅਰ ਕਰਦੇ ਆ, ਉਹ ਚੀਜ਼ ਦੀ ਜ਼ਿਆਦਾ ਖੁਸ਼ੀ ਹੁੰਦੀ ਹੈ। ਕਿਉਂਕਿ ਵੇਖੋ ਮਾਲ ਤਾਂ ਸਾਡਾ ਵਿਕਦਾ ਹੀ ਰਹਿੰਦਾ, ਚਲੋ ਜੀ ਕੁਝ ਦੋ ਘੱਟ ਵਿਕ ਗਈਆਂ, ਦੋ ਵੱਧ ਵਿਕ ਗਈਆਂ। ਮਾਲ ਤਾਂ ਜਦੋਂ YouTube ਦਾ ਨੈਟ ਦਾ ਨਹੀਂ ਸੀ ਉਦੋਂ ਵੀ ਮਾਲ ਵਿਕੀ ਜਾਂਦਾ ਸੀ ਜਿਹੜਾ, ਪਰ ਹੁਣ ਸੰਗਤ ਤੇ ਜਿਹੜੇ ਪਿਆਰ ਹੁਣ ਕਰਦੀ ਆ ਨਾ, ਪ੍ਰੇਮ ਕਰਦੇ ਨੇ ਆਪਣੇ ਵੀਰ ਭਰਾ, ਉਹ ਨਹੀਂ ਲੱਭਦੀਆਂ ਚੀਜ਼ਾਂ ਜੀ। ਜਾਨਵਰ ਲੱਭ ਜਾਂਦੇ ਆ ਜੀ, ਪੈਸੇ ਲੱਭ ਜਾਂਦੇ ਆ, ਹਰ ਚੀਜ਼ ਲੱਭ ਜਾਂਦੀ ਆ, ਪਰ ਕਿਸੇ ਦਾ ਵੀ ਜੀ ਪਿਆਰ ਜਿਹੜਾ ਉਹ ਬੜਾ ਔਖਾ ਕਿਸੇ ਨਾਲ ਪਾਇਆ ਜਾਂਦਾ ਜੀ। ਬਣਦਿਆਂ ਸਾਰੀ ਉਮਰ ਲੰਘ ਜਾਂਦੀ, ਵਿਗੜਦਿਆਂ ਇੱਕ ਟਾਈਮ ਲੱਗਦਾ, ਥੋੜਾ ਸੈਕਿੰਡ ਦੀ ਗੱਲ ਆ। ਜਿਹੜਾ ਸੰਗਤ ਸਾਨੂੰ ਪਿਆਰ ਦਿੰਦੀ ਨਾ, ਬਹੁਤ ਜ਼ਿਆਦਾ ਵਿਸਾਖੀ ਦੇ ਵੀਰਾਂ ਭਰਾਵਾਂ ਪਿਆਰ ਦਿੱਤਾ। ਕਿਸੇ ਵੀਰ ਨੇ ਕਾਹਲੀ ਨਹੀਂ ਕੀਤੀ, ਉੱਥੇ ਆਪਣੇ ਤੰਬੂ ਦੇ ਵਿੱਚ ਇੱਕ ਇੱਕ ਘੰਟਾ, ਅੱਧਾ ਅੱਧਾ ਘੰਟਾ ਹਰ ਇੱਕ ਵੀਰ ਭਰਾ ਆਪਣੇ ਨਾਲ ਗੱਲਬਾਤ ਕਰਕੇ ਮਿਲ ਗਿਲ ਕੇ ਗਿਆ। ਤੇ ਬਹੁਤ ਹੀ ਜਿਹੜੇ ਵੀਰ ਭਰਾ ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਵੀਰ ਭਰਾ ਇੱਥੇ ਮਿਲਣ ਆਏ ਤੇ ਜਿਨ੍ਹਾਂ ਨੇ ਇੰਨਾ ਪਿਆਰ ਸਦਕਾ ਹੌਸਲਾ ਮਿਲਿਆ ਸਾਨੂੰ ਜੀ ਉੱਥੇ। ਇਹ ਸਾਡੇ ਦਿਲ ਨੂੰ ਬਹੁਤ ਜ਼ਿਆਦਾ ਇਸ ਗੱਲ ਦੀ ਖੁਸ਼ੀ ਵੀ ਸਾਨੂੰ ਵੀਰ ਭਰਾਵਾਂ ਨੇ ਆਣ ਕੇ ਬਹੁਤ ਜ਼ਿਆਦਾ ਨੇ ਮੇਲ ਮਿਲਾਪ ਸਾਡੇ ਨਾਲ ਕੀਤਾ, ਤੇ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਨਾਲੇ ਤੁਹਾਨੂੰ ਜਾਨਵਰਾਂ ਦੀ ਗੱਲ ਵੀ ਡਿਟੇਲ ਦੱਸਾਂਗੇ ਨਾਲ ਨਾਲ, ਗੱਲਾਂ ਬਹੁਤੀਆਂ ਨਾ ਲੰਮੀਆਂ ਕਰਦੀਆਂ ਹੋਏ ਜੀ, ਨਾਲ ਨਾਲ ਤੁਹਾਨੂੰ ਵਿੱਚ ਆਪਣੀਆਂ ਦੱਸਾਂਗੇ। ਵਿਸਾਖੀ ਦੇ ਸਾਰੇ ਵੀਰਾਂ ਭਰਾਵਾਂ ਨੂੰ ਪਤਾ ਸੀ, ਵੇਖੋ ਝੂਠ ਮਾਂ ਨੂੰ ਆਪਾਂ ਜਿੰਨਾ ਮਰਜ਼ੀ ਮਾਰੀ ਜਾਈਏ ਉਹ ਆਪਣਾ ਕੋਈ ਫਾਇਦਾ ਨਹੀਂ ਸੀ, ਆਪਣੀ ਗੱਲ ਕਰਦਾ। ਸਾਰੇ ਵੀਰਾਂ ਭਰਾਵਾਂ ਨੂੰ ਪਤਾ ਸੀ ਵੀ ਆਪਾਂ ਅਠਾਰਾਂ ਮੱਝਾਂ ਪਾਈਆਂ ਸੀ ਤੇ ਪੰਜ ਵਹਿੜਾਂ ਪਾਈਆਂ ਸੀ, ਠੀਕ ਹੈ ਜੀ। ਅਠਾਰਾਂ ਮੱਝਾਂ ਦੇ ਵਿੱਚੋਂ ਆਪਣੀਆਂ ਜੀ ਸਤਾਰਾਂ ਮੱਝਾਂ ਸੇਲ ਹੋ ਗਈਆਂ ਸੀ। ਇੱਕ ਮੱਝ ਦੇ ਜਿਹੜੇ ਸੱਟ ਲੱਗੀ ਸੀ ਮੂੰਹ ਦੇ ਉੱਤੇ, ਵੀਰਾਂ ਭਰਾਵਾਂ ਬਹੁਤਿਆਂ ਨੂੰ ਪਤਾ ਸੀ ਜਿਹੜੇ ਉੱਥੇ ਵੇਖਣ ਆਏ, ਉਹ ਮੱਝ ਆਪਣੇ ਕੋਲ ਵਾਪਸ ਆ ਗਈ ਸੀ ਘਰੇ। ਬਾਕੀ ਮਾਲ ਆਪਣਾ ਕੁਦਰਤ ਦੀ ਮਾਲਕ ਦੀ ਮਿਹਰ ਦੇ ਨਾਲ ਤੇ ਤੁਹਾਡੇ ਵੀਰਾਂ ਭਰਾਵਾਂ ਦੇ ਪਿਆਰ ਸਦਕਾ ਸਾਰਾ ਹੀ ਮਾਲ ਆਪਣਾ ਸੇਲ ਹੋ ਚੁੱਕਾ ਸੀ। ਮਹੀਂ ਜਿਹੜੀ ਆਪਣੀ ਵਿਕੀ ਦੀ ਵਿਸਾਖੀ ਦੇ ਸਾਰੇ ਵੀਰਾਂ ਭਰਾਵਾਂ ਨੂੰ ਪਤਾ ਜੀ, ਕੋਈ ਇੱਕ ਲੱਖ ਪੈਂਤੀ ਹਜ਼ਾਰ ਤੋਂ ਲੈ ਕੇ ਤੇ ਚਾਰ ਲੱਖ ਵੀਹ ਹਜ਼ਾਰ ਤੱਕ ਮੱਝਾਂ ਵਿਕੀਆਂ, ਕਿਉਂਕਿ ਇੱਥੇ ਆਉਣ ਵਾਲੇ ਸੌਦੇ ਹੋਏ ਆ ਜਾਂ ਵੀਰਾਂ ਭਰਾਵਾਂ ਸਾਰਿਆਂ ਨੂੰ ਬਹੁਤਿਆਂ ਨੂੰ ਪਤਾ ਹੀ ਹੈ ਜੀ। ਕਹਿਣ ਨੂੰ ਜਿੰਨਾ ਮਰਜ਼ੀ ਕਹੀਏ ਉਹ ਆਪਣਾ ਕੋਈ ਫਾਇਦਾ ਫਾਇਦਾ ਨਹੀਂ, ਜੋ ਆਪਣਾ ਕਲੀਅਰ ਗੱਲ, ਕਿਉਂਕਿ ਵੇਖੋ ਸਾਰੇ ਵੀਰਾਂ ਭਰਾਵਾਂ ਨੂੰ ਪਤਾ ਸੀ ਆਪਣੇ ਦੌਣੀ ਤੇ ਮਾਲ ਕਿੰਨਾ ਸੀ ਤੇ ਕਿੰਨਾ ਮਾਲ ਵਿਕਿਆ ਤੇ ਕਿੰਨਾ ਵਾਪਸ ਆਇਆ, ਕਿਸੇ ਕੋਈ ਵੀਰ ਜੀ ਲੁਕਿਆ ਨਹੀਂ ਰਹਿੰਦਾ। ਕਹਿਣ ਨੂੰ ਮੈਂ ਆਪਣੇ ਵੱਲੋਂ ਜੋ ਮਰਜ਼ੀ ਕਹੀ ਜਾਵਾਂ। ਆਓ ਨਾਲ ਨਾਲ ਤੁਹਾਨੂੰ ਕਰਾਉਂਦੇ ਆ ਜੀ ਦਰਸ਼ਨ ਜਾਨਵਰਾਂ ਦੇ, ਨਾਲ ਨਾਲ ਤੁਹਾਨੂੰ ਕਰਦੇ ਆ ਗੱਲਾਂ, ਕਿਉਂਕਿ ਹੁਣ ਜੋਬਨ ਵੀ ਬਿਲਕੁਲ ਰੈਡੀ ਹੋ ਚੁੱਕਾ ਜਾਨਵਰ ਵਿਖਾਉਣ ਵਾਸਤੇ, ਕਿਉਂਕਿ ਇਹਨੇ ਵਿਸਾਖੀ ਲਾਈ ਸੀ ਦੋ ਚਾਰ ਦਿਨ ਬਾਅਦ ਇਹ ਵੀ ਸਿੱਧਾ ਹੁੰਦਾ, ਵੀਡੀਓ ਜ਼ਰੂਰ ਲੇਟ ਬਣੀ ਆ ਜੀ। ਕੁਛ ਵਿੱਚ ਫਸਲ ਦਾ ਕਟਾਈ ਦਾ ਟਾਈਮ ਆ ਗਿਆ ਤੇ ਬਹੁਤੇ ਵੀਰ ਭਰਾ ਜੇ ਫਸਲ ਦੀ ਕਟਾਈ ਵੀ ਕਰਨ ਦੇ ਹੋਣਗੇ, ਕੋਈ ਤੂੜੀ ਟੱਪਾ ਵੀ ਹੋਣਾ, ਤੇ ਚਲੋ ਅਸੀਂ ਆਖਿਆ ਵੀ ਅੱਜ ਵੀਡੀਓ ਇੱਕ ਪਾ ਹੀ ਦਿੰਦੇ ਆ, ਬਾਅਦ ਵਿੱਚ ਫਿਰ ਹਫ਼ਤੇ ਕੁ ਬਾਅਦ ਵੀਡੀਓ ਅਪਲੋਡ ਕਰਾਂਗੇ। ਆਓ ਤੁਹਾਨੂੰ ਡਿਟੇਲ ਕਰਦੇ ਆ ਜੀ ਵੱਛੀ ਦੀ। ਦੂਜਾ ਸੂਆ ਵੱਛੀ ਏ, ਪੂਰੀ ਡਿਟੇਲ ਖਿਲਾ ਕੇ ਥੋੜਾ। ਦੂਜਾ ਸੂਆ ਵੱਛੀ ਫੁੱਲ ਹਾਈਟ ਦੀ, ਵੱਡੀ ਕੱਦ ਦੀ ਹੈ, ਜੇ ਕਹਿ ਦਈਏ ਆਪਾਂ ਕੋਈ ਛੋਟੇ ਕੱਦ ਦੀ ਹੈ, ਛੋਟੇ ਕੱਦ ਦੀ ਵੱਛੀ ਨਹੀਂ ਹੈਗੀ। ਦੂਜਾ ਸੂਆ ਫੁੱਲ ਹਾਈਟ ਦੀ ਵੱਛੀ ਆ। ਰੰਗ ਕੁਆਲਿਟੀ ਵੇਖ ਲਓ ਇਹਦੀ, ਨਸਲ ਵੇਖ ਲਓ, ਜਾਤ ਵੇਖ ਲਓ, ਕੁਆਲਿਟੀ ਦਾ ਥਣ ਲੇਵਾ ਕਰਮ ਵਾਲੀ ਨੂੰ ਕੀ ਲੱਗਾ ਤੋਰ ਦੇ ਵੱਡੇ ਕੱਦ ਕਾਠ ਦੀ ਆ, ਕੋਈ ਛੋਟੀ ਵਹਿੜ ਨਹੀਂ ਹੈਗੀ, ਫੁੱਲ। ਤੇ ਸਾਰੇ ਵੀਰਾਂ ਭਰਾਵਾਂ, ਜੇ ਆਪਾਂ ਮੱਝ ਵਾਲੇ ਪਾਸੇ ਤੁਰਾਂਗੇ ਤੇ ਚੰਗੀ ਮੱਝ ਲਿਆਵਾਂਗੇ, ਜੇ ਗਾਂ ਵਾਲੇ ਪਾਸੇ ਤੁਰਾਂਗੇ ਤੇ ਚੰਗੀ ਗਾਂ ਲਵਾਂਗੇ, ਚੰਗੀ ਚੀਜ਼ ਦੇ ਸ਼ੌਕੀਨ ਆ ਜੀ। ਪਤਾ ਇੱਥੇ ਬੰਨ ਕੇ ਸਾਰੀ ਵਿਖਾਲ ਗਾਂ ਨੂੰ ਬਸ ਕੰਜਾ ਹੀ ਲੈ ਲਓ। ਬਹੁਤ ਜ਼ਿਆਦਾ ਚੰਗੀ ਵੱਛੀ ਆ ਜੀ, ਦੂਜਾ ਸੂਆ ਫੁੱਲ ਹਾਈਟ ਦੀ ਆ ਜੀ, ਫੁੱਲ ਵੱਡੀ ਆ, ਕੋਈ ਛੋਟੀ ਵੱਛੀ ਨਹੀਂ ਹੈਗੀ। ਅਜੇ ਸੂਣ ਚ ਵੱਛੀ ਜਿਹੜੀ ਆਰਾਮ ਦੇ ਨਾਲ ਆਰਾਮ ਨਾਲ ਜਿਹੜੇ ਆ ਦਸ ਦਿਨ ਲੈ ਜੂਗਾ, ਢਿੱਲਾਂ ਢਿੱਲਾਂ ਸਾਰੀਆਂ ਵੱਛੀ ਨੇ ਜੇ ਭਰਨੀਆਂ ਲੇਵੇ ਦੀਆਂ। ਬਾਕੀ ਠੰਡੀ ਸੀਲ ਇੰਨੀ ਕਿ ਵੇਖੋ ਥਣ ਕਰਮ ਵਾਲੀ ਨੋਕ ਵਾਲਾ ਲੱਗਾ ਜੀ, ਕੋਈ ਉਹੋ ਜਿਹਾ ਨਹੀਂ ਹੈਗਾ ਵੱਛੀ ਨੂੰ ਜੀ, ਐਂ ਜਿੱਦਾਂ ਮਰਜ਼ੀ ਬਹਿ ਜਾਓ। ਤੇ ਕਹਿਣ ਨੂੰ ਆਪਾਂ ਜਿੰਨਾ ਮਰਜ਼ੀ ਕਹੀਏ ਵੱਛੀ ਦੁੱਧ ਪੱਚੀ ਤੋਂ ਪਲੱਸ ਤੇ ਤੀਹ ਦੇ ਲਾਗੇ ਚਾਗੇ ਭਰਾ ਦਊਗੀ। ਕਹਿਣ ਨੂੰ ਜਿੰਨਾ ਮਰਜ਼ੀ ਚਾਲੀ ਕਹਿ ਦਈਏ, ਪੰਜਾਹ ਕਹਿ ਦਈਏ, ਉਹ ਵੇਖੋ ਕਹਿਣ ਦੀਆਂ ਗੱਲਾਂ ਹੋਣਗੀਆਂ। ਬਾਕੀ ਰੰਗ ਕੁਆਲਿਟੀ ਜਾਤ ਵੇਖ ਲਓ, ਨਸਲ ਵੇਖ ਲਓ। ਕੈਮਰਾ ਮੈਂ ਸਹੀ ਇੱਧਰੋਂ ਵਿਖਾ ਲਓ ਅਗਲੇ ਪਾਸੋਂ ਥਣ ਵੱਛੀ ਦਾ, ਤੇ ਠੰਡੀ ਤੇ ਬਰੀਡ ਵਾਲੀ ਹੈ ਜੀ ਵੱਛੀ। ਇੱਕ ਗੱਲ ਹੋਰ ਕਰਦਾ ਕਿ ਵੱਛੀ ਹਰਿਆਣੇ ਦੀ ਆ, ਕੋਈ ਲੋਕਲ ਵੱਛੀ ਨਹੀਂ ਹੈਗੀ ਜੀ, ਪਿਓਰ ਹਰਿਆਣੇ ਦੀ ਵੱਛੀ ਆ। ਸੰਨੀ ਤੇ ਲੱਗੀ ਗਤਾਵਾ ਖਾ ਕੇ ਵੱਛੀ ਐ ਲਿੜ ਪਿੜ ਲੈਂਦੀ, ਕੋਈ ਪੱਠਿਆਂ ਪੱਠੇ ਲਾਉਣੀ। ਠੰਡੀ ਠੰਡੀ ਵੇਖੋ, ਗਿੱਥੀਆਂ ਵੇਖੋ ਕਰਮ ਵਾਲੀ ਨੂੰ ਕਿੰਨੀਆਂ ਲੱਗੀਆਂ, ਤੇ ਐ ਠੰਡੇ ਸੀਲ ਸ਼ਾਂਤ ਸੁਭਾਅ ਦੀ ਵੱਛੀ ਏ। ਅਜੇ ਹਫਤਾ ਦਸ ਦਿਨ ਵੱਛੀ ਕੋਈ ਸੂੰਦੀ ਨਹੀਂ ਵੱਛੀ। ਖੋਲ ਕੇ ਪਤਾ ਤੋਰ ਦੋਵੇਂ ਪਾਸੋਂ ਕੈਮਰਾ ਮੈਂ ਚਾਰ ਸਵੇਰੇ ਲੇਵਾ ਵਿਖਾ ਲਓ ਵੱਛੀ ਦਾ।
ਹਾਂ ਯਾਰ ਹਾਂ।
ਇਹਦੀ ਬੂਥੀ ਸ਼ਕਲ ਸਭ ਕੁਝ ਵਿਖਾ ਲਓ, ਪਰ ਵੱਡੇ ਕੱਦ ਕਾਠ ਦੀ ਵੱਛੀ ਹੈ ਜੀ। ਖੋਲ ਪੁੱਤ ਫੇਰ ਉੱਥੇ ਬੰਦੇ। ਜੇ ਇਹਦੇ ਕੱਦ ਦੀ ਗੱਲ ਕਰ ਲਈਏ ਉਹ ਵੀ ਰੱਬ ਕੁਦਰਤ ਵੱਲੋਂ ਰੱਬ ਨੇ ਇਹਨੂੰ ਪੂਰਾ ਦਿੱਤਾ। ਇਹਦੀ ਚੜਾਈ ਦੀ ਗੱਲ ਕਰ ਲਈਏ ਉਹ ਵੀ ਬਹੁਤ ਚੰਗਾ, ਤੇ ਅੰਚਲ ਵੀ ਬਹੁਤ ਜ਼ਿਆਦਾ ਚੰਗੇ ਲੱਗੇ ਆ, ਤੇ ਲੇਵਾ ਵੀ ਕਰਮਾਂ ਵਾਲੀ ਬਹੁਤ ਜ਼ਿਆਦਾ ਖੁੱਲਾ ਮਾਰੂਗੇ ਜੇ ਹਫਤਾ ਕੁ ਵੱਛੀ ਸੂੰਦੀ ਨਹੀਂ ਜੀ। ਮੂੰਹੋਂ ਛੇ ਦੰਦ ਆ ਜੀ, ਦੂਜਾ ਸੂਆ ਜੀ। ਮਾਲਕਾਂ ਨੇ ਕਹਿ ਮੁਤਾਬਕ ਦੇ ਪਹਿਲੇ ਸੂਏ ਪੱਚੀ ਦਿੱਤਾ, ਪਰ ਆਪਾਂ ਉਹ ਪੱਚੀ ਨੂੰ ਛੱਡੀਏ। ਵੇਖੋ ਕਿਸੇ ਨੇ ਨਾ ਚੋਇਆ ਨਾ ਪੱਲੇ ਬੰਨੇ ਬੰਨ ਦੋ।
ਤੇ ਵੱਛੀ ਦੁੱਧ ਪੱਚੀ ਤੋਂ ਪਲੱਸ ਭਰਾ ਦੇਗੀ ਬਾਕੀ ਕਰਮਾਂ ਵਾਲੀ। ਬਾਕੀ ਵੀਰ ਜੀ ਕਿਸੇ ਦੀ ਸੇਵਾ ਦਾ ਇਹ ਤੁਸੀਂ ਵੀਰ ਜੀ ਵੀ ਦੇਖ ਕੇ ਜੱਜਮੈਂਟ ਕਰਨਾ ਵੀ ਇਹਨੇ ਪੱਚੀ ਦੇਣਾ ਜਾਂ ਤੀਹ ਦੇਣਾ ਜਾਂ ਪੈਂਤੀ ਦੇਣਾ। ਕਹਿਣ ਨੂੰ ਮੈਂ ਇਹਨੂੰ ਚਾਲੀ ਕਹਿ ਦਾਂ, ਪੰਤਾਲੀ ਕਹਿ ਦਾਂ, ਕੋਈ ਫਾਇਦਾ ਨਹੀਂ ਵੀਰ ਜੀ। ਪੱਚੀ ਤੋਂ ਪਲੱਸ ਪਲੱਸ ਜਿਹੜੀ ਵੱਛੀ ਦੁੱਧ ਭਰਾ ਦੇਗੀ ਆਰਾਮ ਨਾਲ। ਸਾਨੂੰ ਮਾਲਕਾਂ ਨੇ ਕਹਿਣ ਮੁਤਾਬਕ ਪਿਛਲੇ ਪੱਚੀ ਪੱਚੀ ਲੀਟਰ ਦੁੱਧ ਦਾ ਪਹਿਲੇ ਸੂਏ ਦਾ ਕਹਿੰਦੇ ਸੀ, ਆਪਾਂ ਦੂਜੇ ਸੂਏ ਦਾ ਪੱਚੀ ਛੱਬੀ ਲੀਟਰ ਕਹਿ ਦਿੰਦੇ ਹਾਂ, ਕਿਉਂਕਿ ਸਾਰੇ ਵੀਰਾਂ ਭਰਾ ਨੂੰ ਕਹਿਣ ਦਾ ਕੋਈ ਫਾਇਦਾ ਪਤਾ ਹੀ ਹੈ ਸਾਰਿਆਂ ਨੂੰ ਕਿੰਨਾ ਕੁ ਵੱਛੀ ਦੁੱਧ ਭਰਾਉਣਾ ਕਿੰਨਾ ਕੁ ਨਹੀਂ। ਬਾਕੀ ਜਾਤ ਕੁਆਲਿਟੀ ਨਸਲ ਨਸਲ ਜਿਹੜੀ ਵੱਛੀ ਦੀ ਬਹੁਤ ਜ਼ਿਆਦਾ ਚੰਗੀ ਆ ਤੇ ਠੰਡੀ ਧੀਰੀ ਵੱਛੀ ਆ। ਇਹਦੀ ਸ਼ਕਲ ਬੂਥੀ ਬੂਥੀ ਵਿਖਾ ਲਓ, ਐਨ ਲੰਮੀ ਬੂਥੀ ਦੀ, ਵੱਡੇ ਕੱਦ ਕਾਠ ਦੇ, ਵੱਡੇ ਢਾਂਚੇ ਵੱਡੇ। ਬਾਕੀ ਸੰਨੀ ਖਾ ਕੇ ਵੱਛੀ ਆ, ਕੋਈ ਇਹਨੂੰ ਪੱਠਿਆਂ ਪੱਠੇ ਨਹੀਂ, ਹਰਿਆਣੇ ਦੀ ਵੱਛੀ ਆ ਜੀ। ਗਤਾਵਾ ਗਤਾਵਾ ਖਾ ਕੇ ਆਰਾਮ ਨਾਲ ਲਿੱਡ ਪਿੜ ਲੈਂਦੀ ਹੈ ਵੱਛੀ। ਜੇ ਇਹਦੀ ਮੁੱਲ ਦੀ ਗੱਲ ਕਰੀਏ, ਮੁੱਲ ਅੱਜ ਦੀ ਡੇਟ ਵਿੱਚ ਵੱਛੀ ਦਾ ਇੱਕ ਲੱਖ ਪੰਜ ਹਜ਼ਾਰ ਰੁਪਈਆ ਕਰਦੇ ਆ, ਤੇ ਬਾਕੀ ਮਾਨਸਦਾਰ ਫੁੱਲ ਹੋਊਗਾ ਜੀ, ਛੋਟ ਫੁੱਲ ਹੋਊਗੀ ਜੀ। ਬਾਕੀ ਆਪਣੇ ਫਿਕਸ ਰੇਟ ਨਹੀਂ ਹੁੰਦੇ ਜੀ। ਤੇ ਬਾਕੀ ਜੇ ਕੋਈ ਵੀਰ ਭਰਾ ਵੇਖੋ ਬਹੁਤਾ ਹੀ ਆਪਣੇ ਜੇ ਸੌਦੇਬਾਜ਼ੀ ਪੈਣਾ ਵੀ ਜੇ ਕੋਈ ਕਹਦੇ ਵੀ ਬਾਹਲੇ ਥੱਲਿਓਂ ਵੀ ਆਪਾਂ ਸੌਦੇ ਭਿੜਨਾ, ਉਹ ਆਪਣੇ ਕੋਲ ਵੀਰ ਜੀ ਇੰਨਾ ਟਾਈਮ ਨਹੀਂ ਹੈਗਾ। ਹਾਂ, ਕੋਈ ਦਸ ਬਾਰਾਂ ਹਜ਼ਾਰ ਦਾ ਆਪਣਾ ਮਗਜ ਜਿਹੜਾ ਰੱਖ ਕੇ ਆਪਾਂ ਕੋਈ ਮੁੱਲ ਉੱਚਾ ਕਰੀਦਾ। ਬਾਕੀ ਵੱਛੀ ਚੰਗੀ ਬਹੁਤ ਹੈ ਜੀ, ਜਾਤ ਕੁਆਲਿਟੀ ਨਸਲ ਬਹੁਤ ਜ਼ਿਆਦਾ ਚੰਗੀ ਹੈ, ਥਣ ਵੀ ਬਹੁਤ ਜ਼ਿਆਦਾ ਚੰਗਾ ਲੱਗਾ। ਜੇ ਕਿਸੇ ਵੀਰ ਭਰਾ ਨੇ ਇਦਾਂ ਖੜਨੀ ਹੋਏਗੀ, ਆਪਣੇ ਪੰਜਾਹ ਕਿਲੋਮੀਟਰ ਏਰੀਏ ਵਿੱਚ ਵੱਛੀ ਦੀ ਪਹੁੰਚ ਵੀ ਕਰ ਦਾਂਗੇ ਆਪਣੇ ਸੌਦੇ ਦੇ ਵਿੱਚ, ਜੋ ਵੀ ਆਪਣੇ ਕੋਲ ਕੰਪਨੀ ਆ, ਆਪਣੇ ਕੋਲ ਗੱਡੀ ਦੀ ਸੁਵਿਧਾ, ਟਰਾਂਸਪੋਰਟ ਦੀ ਸੁਵਿਧਾ ਆਪਣੇ ਕੋਲ ਚੌਵੀ ਘੰਟੇ ਹੈਗੀ। ਬਾਕੀ ਵੀਰ ਜੀ ਜਿੰਨੇ ਇੱਥੇ ਆਉਣਾ ਤਸੱਲੀ ਕਰਕੇ ਖੜੋ, ਆਉਣ ਨਾਲ ਮੰਗਾਉਣ ਦੀ ਵੀ ਜੀ ਕੋਈ ਲੋੜ ਨਹੀਂ। ਵੇਖੋ ਅਸੀਂ ਵੀ ਬਾਅਦ ਚ ਲਾਮੇਦਾਰ ਦੇ ਭਾਗੀ ਹੋ ਜਾਂਦੇ ਤੇ ਤੁਸੀਂ ਵੀ ਬਾਅਦ ਚ ਮੁੜ ਕੇ ਆਪਾਂ ਨੂੰ ਕਹਿੰਦੇ ਰਹਿੰਦੇ। ਇੱਥੇ ਆਓ, ਹਰ ਚੀਜ਼ ਦੀ ਵੀ ਜੀ ਤਸੱਲੀ ਕਰਕੇ ਇੱਥੋਂ ਚੈੱਕ ਕਰਕੇ ਖੜਿਆ ਕਰੋ। ਵੇਖੋ ਅਸੀਂ ਵੀ ਪਿੱਛੋਂ ਤਸੱਲੀ ਕਰਕੇ ਚੈੱਕ ਕਰਕੇ, ਤੁਹਾਡਾ ਵੀ ਵੀਰ ਜੀ ਹੱਕ ਬਣਦਾ ਤਸੱਲੀ ਕਰਕੇ ਹਰ ਚੀਜ਼ ਨੂੰ ਖੜਿਆ ਕਰੋ। ਕਿਉਂਕਿ ਬਾਕੀ ਜਿਹੜੇ ਵੀਰ ਭਰਾ ਵੇਖੋ ਕਿਵੇਂ ਆਉਣਾ ਮੰਗਾਲਦੇ ਆਉਣ ਨਾਲ, ਵੇਖੋ ਜੇ ਸਾਹ ਵਾਲੀ ਚੀਜ਼ ਆ ਬੰਦੇ ਵਾਂਗੂ, ਅੱਜ ਕੁਛ ਆ, ਘੜੀ ਕੁ ਨੂੰ ਕੁਛ ਆ, ਪਲ ਨੂੰ ਕੁਛ ਆ, ਤੇ ਤੁਸੀਂ ਇਹਦੇ ਨਾਲੋਂ ਬਿਹਤਰ ਹੈ ਵੀਰ ਜੀ ਕੁਛ ਕੋਈ ਫਰਕ ਨਹੀਂ ਪੈਂਦਾ। ਪੰਜਾਹ ਸੱਠ ਕਿਲੋ ਸੱਤਰ ਅੱਸੀ ਕਿਲੋਮੀਟਰ ਏਰੀਆ ਵੱਧ ਤੋਂ ਵੱਧ ਤੇਲ ਹਜ਼ਾਰ ਦਾ ਹੀ ਲੱਗਣਾ ਜੀ। ਆਣ ਕੇ ਵੀ ਜੀ ਹਰ ਇੱਕ ਚੀਜ਼ ਦੀ ਤਸੱਲੀ ਕਰਕੇ ਬੇਸ਼ੱਕ ਫਿਰ ਪੈਸੇ ਦੇ ਕੇ ਵੱਛੀ ਜਾਂ ਡੰਗਰ ਕੋਈ ਵੀ ਮੰਗਾਇਆ ਕਰੋ। ਬਾਅਦ ਵਿੱਚ ਵੀ ਜੀ ਆਪਾਂ ਵੇਖੋ ਤੁਸੀਂ ਵੀ ਨਹੀਂ ਕਹਿਣ ਵਾਲੇ ਗੱਲ ਪਾਉਂਦੇ ਤਾਂ ਅਸੀਂ ਵੀ ਨਹੀਂ ਸੁਣਨ ਵਾਲੇ ਪਾਉਂਦੇ, ਬਾਅਦ ਵਿੱਚ ਆਪੇ ਤੁਹਾਡੇ ਸੁਣੀ ਜਾਈਏ ਵੀ ਅਸੀਂ ਤਾਂ ਸਹੀ ਘੱਲੀ ਸੀ, ਤੁਸੀਂ ਕਹਿਣਾ ਵੀ ਇਹ ਹੋ ਗਿਆ। ਤੇ ਬਾਕੀ ਵੀਰ ਭਰਾ ਜਿਹੜੇ ਆਪਣੇ ਨਾਲ ਪਿਆਰ ਕਰਦੇ ਨੇ ਜਾਂ ਜਿਹੜੇ ਪੱਕੇ ਆ ਆਪਣੇ ਯਕੀਨ ਮੰਨਦੇ, ਉਹਨਾਂ ਨੂੰ ਭੇਜ ਵੀ ਦਈਦਾ, ਕੋਈ ਗੱਲ ਨਹੀਂ, ਕਿਉਂਕਿ ਆਪਣੇ ਜਿਹੜੇ ਪੱਕੇ ਬੰਦੇ ਤਸੱਲੀ ਬਸ ਬਸ ਲੱਗੇ। ਉਹ ਦੂਜੀ ਮੈਂ ਦੀ ਗੱਲ ਕਰਾਉਂਦਾ ਜੀ। ਪਹਿਲਾ ਸੂਆ ਝੋਟੀ ਖੋਲ ਪੁੱਤ, ਪਹਿਲਾ ਸੂਆ ਝੋਟੀ ਜੇ, ਸੂਈ ਨੂੰ ਅੱਜ ਇਹਨੂੰ ਦਸ ਤੋਂ ਬਾਰਾਂ ਦਿਨ ਹੋ ਗਿਆ। ਦੁੱਧ ਚੋਣ ਵਾਲਾ ਬਿਲਕੁਲ ਰੈਡੀ ਜਿਹੜਾ ਇਹਦੇ ਕੋਲ ਬਾਰਾਂ ਕਿਲੋ। ਕਹਿਣ ਨੂੰ ਜਿੰਨਾ ਮਰਜ਼ੀ ਕਹੀਏ ਤੇਰਾਂ ਚੌਦਾਂ ਪੰਦਰਾਂ, ਆਪਣਾ ਉਹ ਨਹੀਂ ਹੈਗੀਆਂ ਗੱਲਾਂ, ਜੋ ਹੈਗਾ ਉਹ ਹੀ ਕਵਾਂਗੇ। ਜੇ ਬਾਰਾਂ ਤੇ ਬਾਰਾਂ, ਜੇ ਪੰਦਰਾਂ ਤੇ ਪੰਦਰਾਂ ਕਵਾਂਗੇ। ਸੂਆ ਦਾ ਪਹਿਲਾ ਜੀ। ਤੇ ਮਗਰ ਕੱਟੀ ਕੱਟਾ ਵਾ ਕੱਟਾ।
ਕਾ ਹਾਂ।
ਚੋਣ ਪਸਮਾ ਇੱਕ ਨੰਬਰ ਆ ਜੀ, ਬਿਲਕੁਲ ਭੂਰ ਛੱਟਾ, ਥਣ ਘੱਟ ਵਾਦੀ, ਹਰ ਚੀਜ਼ ਦੀ ਇਹਦੀ ਗਾਰੰਟੀ ਹੋਊਗੀ। ਬਾਕੀ ਬਾਹਲੀ ਵੱਡੀ ਨਹੀਂ ਝੋਟੀ ਹੈਗੀ ਤੇ ਬਾਹਲੀ ਛੋਟੀ ਨਹੀਂ ਹੈਗੀ, ਬਿਜਲੇ ਮੇਲ ਦੀ ਝੋਟੀ, ਪਹਿਲਾ ਸੂਆ ਜੇ, ਮਗਰ ਇਹਦੇ ਕੱਟਾ ਜੇ, ਥਣ ਲੇਵਾ ਬਹੁਤ ਜ਼ਿਆਦਾ ਚੰਗਾ ਲੱਗਾ, ਦੁੱਧ ਬਾਰਾਂ ਕਿਲੋ ਚੋਣ ਵਾਲਾ ਸਹੀ ਅੱਜ ਦੀ ਡੇਟ ਵਿੱਚ ਹੈਗਾ ਝੋਟੀ ਨੂੰ। ਖੋਲ ਕੇ ਤੋਰ ਦੇ ਪੁੱਤ। ਬਾਕੀ ਨਸਲ ਜਾਤ ਕੁਆਲਿਟੀ ਚੰਗੀ ਹੈ ਜੀ। ਥਣ ਕੁਆਲਿਟੀ ਸਾਰ ਦੇ ਵਿਖਾ ਦਿਓ ਜੀ, ਬਿਲਕੁਲ ਫੇਸ ਵਿਖਾ ਦਿਓ ਦਾ ਸਾਰਾ। ਸੂਈ ਨੂੰ ਦਸ ਬਾਰਾਂ ਦਿਨ ਹੋ ਗਏ ਆ ਜੀ, ਚੰਗੀ ਬਹੁਤ ਹੈ ਜੀ। ਝਿਕਦੇ ਗਾਣ ਬੜਾ। ਹੁਣ ਜਿਹੜਾ ਟਾਈਮ ਹੈ ਜੀ ਵੀਡੀਓ ਦਾ ਦੁਪਹਿਰੇ ਇੱਕ ਡੇਢ ਵਜੇ ਦਾ ਹੋ ਚੁੱਕਾ ਜੀ। ਸਵੇਰੇ ਆਪਣੀਆਂ ਸਾਢੇ ਕੁ ਚਾਰ ਪੌਣੇ ਚਾਰ ਦੀਆਂ ਮੱਝਾਂ ਦੀ ਇਹਦੀ ਚਵਾਈ ਹੋਈ ਹੈ ਜੀ। ਉਹ ਵੀ ਜੋਬਨ ਇੰਨੇ ਕੁ ਵਜੇ ਮੱਝਾਂ ਉੱਠ ਕੇ ਚਵਾਈ ਕਰ ਦਿੰਦਾ ਚਾਰ ਸਵਾ ਚਾਰ ਵਜੇ। ਬਾਕੀ ਚੋਣ ਸਮਾ ਇੱਕ ਨੰਬਰ ਆ ਜੀ, ਚੰਗੀ ਬਹੁਤ ਆ ਜੀ। ਦੁੱਧ ਆ ਵੇਖੋ ਜੀ ਅੱਗੇ ਕਿਸੇ ਸੇਵਾ ਦਾ, ਅੱਗੇ ਤੇਰਾਂ ਦੇ ਜੇ ਚੌਦਾਂ ਦੇ ਜੇ ਉਹ ਕਿਸੇ ਦੇ, ਅਸੀਂ ਤਾਂ ਅੱਜ ਦੀ ਡੇਟ ਵਿੱਚ ਉਹ ਗੱਲ ਕਰਾਂਗੇ ਜੋ ਆਪਣੇ ਘਰੇ ਹੈ। ਬਾਰਾਂ ਕਿਲੋ ਐ ਠੰਡਾ ਦੁੱਧ ਝੋਟੀ ਕੋ ਚੋਣ ਵਾਲਾ ਹੈਗਾ। ਮੁੱਲ ਦੀ ਗੱਲ ਕਰੀਏ, ਇਹਦਾ ਮੁੱਲ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਕਰਦੇ ਆ, ਬਾਕੀ ਮਾਨਸਤਾਰ ਫੁੱਲ ਹੋਊਗਾ ਜੀ। ਤੁਹਾਨੂੰ ਜਿਹੜੀ ਅੱਗੇ ਵੀ ਹਰ ਵਾਰੀ ਦੱਸੀ ਦੀ ਆ ਵੀ ਆਪਣਾ ਫਿਕਸ ਰੇਟ ਨਹੀਂ ਹੈਗੇ ਜੀ, ਸਵਾ ਲੱਖ ਰੁਪਈਆ ਝੋਟੀ ਦਾ ਮੁੱਲ ਕਰਦੇ ਜੀ। ਹਾਂ ਪੁੱਤ ਖੋਲ। ਇਹ ਝੋਟੀ ਦੀ ਗੱਲ ਕਰੀਏ ਜੀ, ਚਾਰ ਦੰਦ ਕੱਟੀ, ਇਹਦਾ ਫੇਸ ਕੁਆਲਿਟੀ ਵਿਖਾ ਦਿਓ ਪਹਿਲਾਂ। ਬਿਲਕੁਲ ਪਿਆ ਚਾਰ ਦੰਦ, ਓਰੀਜਨਲ ਸੂਆ, ਪਹਿਲਾ ਸੂਆ, ਚਾਰ ਦੰਦ ਕੱਟੀ, ਵੱਡੇ ਕੱਦ ਕਾਠ ਦੀ ਹੈ ਜੀ, ਫੁੱਲ ਢਾਂਚੇ ਦੀ, ਫੁੱਲ ਢਾਂਚੇ ਦੀ ਹੈ, ਕੋਈ ਛੋਟੇ ਕੱਦ ਕਾਠ ਦੀ ਨਹੀਂ ਹੈਗੀ। ਕੱਦ ਫੁੱਲ ਢਾਂਚੇ ਦੀ, ਫੁੱਲ ਵੱਡੇ ਵੱਡੇ ਕੱਦ ਕਾਠ ਦੀ, ਲੇਵਾ ਲੇਵਾ ਖਾ ਦੋ। ਮਗਰ ਇਹਦੇ ਕੱਟੀ ਜੇ, ਸੂਈ ਨੂੰ ਇਹਨੂੰ ਝੋਟੀ ਨੂੰ ਪੰਜ ਛੇ ਦਿਨ ਹੋ ਗਏ। ਕੱਟਾ ਜੇ ਮਗਰ ਕੱਟਾ ਇਹਦੇ ਮਗਰ ਜੇ, ਸੂਈ ਨੂੰ ਇਹਨੂੰ ਬਾਰਾਂ ਕੁ ਤੇਰਾਂ ਤੇਰਾਂ ਹੋ ਗਏ।
ਹਾਂਜੀ। ਆ।
ਇਹਨੂੰ ਤੋਰ ਪੁੱਤ ਛਾਵੇਂ ਛਾਵੇਂ। ਇਹਦੀ ਫੇਸ ਕੁਆਲਿਟੀ ਵਿਖਾਲ ਦੋ, ਐ ਬਿਲਕੁਲ ਵੱਡੇ ਢਾਂਚੇ ਤੇ ਵੱਡੇ ਕੱਦ ਦੀ ਆ, ਕੋਈ ਛੋਟੇ ਕੱਦ ਦੀ ਨਹੀਂ ਹੈਗੀ ਵੀ ਆਖੀ ਵੀ ਛੋਟੇ ਦੀ ਆ। ਓਰੀਜਨਲ ਚਾਰ ਦੰਦ ਜੇ, ਲੇਵਾ ਵੇਖੋ ਕਰਮ ਵਾਲੀ ਨੂੰ ਕੀ ਲੱਗਾ। ਤੇ ਦੁੱਧ ਦੀ ਗੱਲ ਕਰ ਲਈਏ, ਦੁੱਧ ਦੇ ਕੋਈ ਜੋਬਣਾ ਸਹੀ ਹੈਗਾ ਨਾ ਹੁਣ ਚੌਦਾਂ ਤੋਂ ਬਾਹਰ?
ਹਾਂਜੀ ਕਾਕਾ।
ਉਹਦੀ ਜੋਬਨ ਕਹਿੰਦਾ ਵੀ ਦੁੱਧ ਚੌਦਾਂ ਤੋਂ ਬਾਹਰ ਹੈਗਾ, ਪੰਦਰਾਂ ਕਿਲੋ ਦੇ ਲਾਗੇ ਜਾ ਕੇ ਝੋਟੀ ਕੋ ਦੁੱਧ ਆ ਜੀ।
ਕਾਕਾ।
ਤੇ ਲੇਵਾ ਵੇਖੋ ਕਰਮ ਵਾਲੀ ਨੂੰ ਕੀ ਲੱਗਾ, ਅੱਗੋਂ ਵੀ ਐਂਚਲ ਵਿਖਾ ਲਓ ਜੀ ਕੈਮਰਾਮੈਨ ਸਾਹਿਬ, ਤੇ ਪਿੱਛੋਂ ਵਿਖਾ ਲਓ ਝੋਟੀ ਨੂੰ, ਲੇਵਾ ਕਰਮ ਵਾਲੀ ਨੂੰ ਕੀ ਲੱਗਾ। ਚਵਾਈ ਇਹਦੀ ਵੀ ਸਵੇਰੇ ਚਾਰ ਸਵਾ ਚਾਰ ਵਜੇ ਦੀ ਹੋਈ ਹੈ ਜੀ, ਕੋਈ ਪੰਜ ਦਸ ਮਿੰਟ ਉਧਰ ਉਧਰ ਹੀ ਹੋ ਜਾਊਗਾ। ਬਾਕੀ ਚਵਾਈ ਚਾਰ ਵਜੇ ਤੋਂ ਬਾਅਦ ਚ ਹੋਈ ਹੈ ਜੀ, ਪੰਜ ਵਜੇ ਤੋਂ ਪਹਿਲਾਂ ਦੀ ਹੋਈ ਹੈ ਜੀ। ਤੇ ਅੰਚਲ ਵੇਖ ਲਓ ਕੱਟੀ ਨੂੰ ਕੀ ਲੱਗੇ ਹੈ ਜੀ। ਤੇ ਓਰੀਜਨਲ ਚਾਰ ਚਾਰ ਦੰਦ ਤੇ ਪਹਿਲਾ ਸੂਆ ਦੀ ਸਿੰਗ ਵਾਲੀ ਪੁੱਤ ਵਿਖਾ ਫੇਸ ਕੁਆਲਿਟੀ ਦਾ। ਜੇ ਕੈਮਰਾ ਵਿਖਾ ਲਓ, ਸਿੰਗ ਵਿਖਾ ਲਓ, ਕੱਟੀ ਨੂੰ ਆਰ ਕੀ ਲੱਗੇ, ਸਿੰਗ ਕੁਆਲਿਟੀ ਦਾ ਹਰ ਇੱਕ ਚੀਜ਼ ਵਿਖਾ ਲਓ। ਇਹਦਾ ਲੇਵਾ ਵਿਖਾ ਲਓ ਅੱਗੋਂ ਲੈ ਕੇ ਪਿੱਛੇ ਤੱਕ ਜੀ।
ਐ ਸ਼ਾਮਾਂ ਨੂੰ ਬਿਲਕੁਲ ਲਾਲ ਹੋ ਜਾਂਦੀ ਹੈ ਜੀ, ਉੱਤੋਂ ਤੱਕ ਚੱਡਾ ਚਾੜ ਦੇਣੀ ਤੇ ਇਹਦੀ ਗਾੜ ਹੀ ਗਾੜ ਝੋਟੀ ਦੀ ਢਾਈ ਕਿਲੋ ਹੋਊਗੀ ਜੀ। ਕੋਈ ਇੱਕ ਡੰਗ ਚੋਲੇ, ਦੋ ਡੰਗ, ਤਿੰਨ ਡੰਗ ਵੀ ਜੀ ਤਸੱਲੀ ਕਰਕੇ ਖੜੇ। ਕੋਈ ਇਹ ਨਹੀਂ ਵੀ ਕਹਿਣ ਦੀਆਂ ਗੱਲਾਂ ਵਾ। ਅਸੀਂ ਹਰ ਵਾਰ ਕਹਿੰਦੇ ਆ ਵੀ ਇੱਕ ਟਾਈਮ ਮੈਂ ਸ਼ਾਮਾਂ ਨੂੰ ਖਾਲੀ ਕਰ ਲਓ, ਸਵੇਰੇ ਮੈਂ ਚਲੋ ਆਪੇ ਮੈਂ ਰਿਜ਼ਲਟ ਦੇ ਦੂੰ ਵੀ ਮੇਰੇ ਕੋਲ ਕੀ ਹੈਗਾ ਤੇ ਕੀ ਨਹੀਂ ਹੈਗਾ। ਬਾਹਲੀਆਂ ਮਈਆਂ ਦੀ ਚਵਾਈ ਕਰਨ ਦੀ ਲੋੜ ਹੀ ਨਹੀਂ। ਜਿੰਨੇ ਵੀਰ ਨੇ ਦੂਰੋਂ ਦੂਰੋਂ ਆਉਣਾ, ਸ਼ਾਮਾਂ ਨੂੰ ਮੈਂ ਵੀਡੀਓ ਕਾਲ ਤੇ ਖਾਲੀ ਕਰਾ ਲੇ, ਸਵੇਰੇ ਆਪਣੀ ਆ ਕੇ ਮੈਂ ਤਸੱਲੀ ਕਰ ਲਈ। ਬਾਕੀ ਧੂੜ ਛੱਟਾ, ਥਣ ਘੱਟ ਵੱਧ ਦੀ ਇਹ ਚੀਜ਼ ਦੀ ਸਾਡੀ ਗਰੰਟੀ ਹੋਊਗੀ। ਇਹ ਇਸ ਗੱਲੋਂ ਕਿਸੇ ਨੂੰ ਫੇਰਾ ਨਹੀਂ ਪਏਗਾ ਵੀ ਕੋਈ ਮੈਂਹ ਥੱਲਿਓਂ ਗਲਤ ਹੋਏਗੀ। ਬਾਕੀ ਅਡਰ ਵਿਖਾਲ ਦੋ, ਕੱਦ ਵੱਡੇ ਦੀ ਆ, ਕੋਈ ਨਾ ਵੀ ਛੋਟੇ ਜਿਹੇ ਕੱਦ ਦੀ ਉਹ ਨਹੀਂ, ਆਪਣੇ ਆਪ ਨੂੰ ਐ ਪੂਰੇ ਮਤਲਬ ਦੀ ਹੈ, ਬਿਲਕੁਲ ਬਰਾਬਰ ਦੀ। ਫੇਸ ਕੁਆਲਿਟੀ ਲੰਮੀ, ਹਰ ਇੱਕ ਪੱਖ ਦੇ ਮਤਲਬ ਬਹੁਤ ਜ਼ਿਆਦਾ ਚੰਗੀ ਹੈ। ਉਹ ਬੱਚੇ ਦੇ ਕੈਮਰਾ ਮਾਰ ਦੋ, ਸਾਹਮਣੇ ਦਾ ਬੱਚਾ ਖੜਾ, ਕੋਈ ਬਾਹਲੇ ਵੱਡੇ ਬੱਚੇ ਨਹੀਂ ਹੈਗੇ। ਬੱਚੇ ਵਿਖਾਲ ਦੋ ਕਰੀ ਮੜ ਜੇ ਉਹ ਕਰ ਦੋ।
ਆਓ ਜੀ।
ਸਾਰੇ ਬੱਚੇ ਤਾਜ਼ੇ ਬੱਚੇ ਆ। ਲਾ ਮਾਰ ਕੈਮਰਾ ਜਾ ਬਾਈ ਰਹਿਣ ਦੇ ਬੱਚੇ, ਤਾਜ਼ੇ ਬੱਚੇ ਆ ਜੀ। ਬੱਚੇ ਵੀ ਜੀ ਤਾਂ ਵਿਖਾਲੀ ਦੇ ਆ। ਵੇਖੋ, ਕਈ ਭਰਾ ਵੀਰ ਬਾਅਦ ਵਿੱਚ ਫੇਰ ਸਾਨੂੰ ਫੋਨ ਕਰਕੇ ਕਹਿੰਦੇ ਵੀ ਵੀਰ ਜੀ ਵੀਡੀਓ ਪਾ ਦਿਓ, ਬੱਚੇ ਦੀ ਪਾ ਦਿਓ, ਮੱਝ ਦੀ ਪਾ ਦਿਓ। ਹਰ ਇੱਕ ਚ ਅਸੀਂ ਤੁਹਾਡੇ ਕੋਲ ਕੋਈ ਲੁਕਾ ਰੱਖਦੇ ਵੀਡੀਓ ਨਹੀਂ ਵੀਰ ਜੀ ਆਪਣਾ ਬਣਾਉਣੀ। ਆਪਾਂ ਵੇਖੋ ਚੈਨਲ ਨੂੰ ਤਰੱਕੀ ਦਿਵਾਉਣੀ ਆ, ਜਾਂ ਆਪਾਂ ਇੱਕ ਇੱਕ ਦਾ ਇੱਕ ਦਿਨ ਨਹੀਂ ਵੇਚ ਕੇ ਵੀ ਕੱਲ ਨੂੰ ਆਪਾਂ ਘਰੇ ਬਹਿ ਜਾਣਾ। ਲੰਮਾ ਸਮਾਂ ਕੰਮ ਕਰਨਾ, ਲੰਮਾ ਸਮਾਂ ਚੈਨਲ ਚਲਾਉਣਾ। ਆਪਾਂ ਸਹੀ ਹੀ ਗੱਲ ਦੱਸਾਂਗੇ ਜੋ ਕਲੀਅਰ ਹੈਗੀ ਆ। ਐ ਝੋਟੀ ਵਿੱਚ ਕੋਈ ਨਹੀਂ ਹੈਗਾ ਜੀ, ਬਿਲਕੁਲ ਓਕੇ। ਚਵਾਈ ਦੀ ਇੱਕ ਨੰਬਰ ਹੈ। ਲੇਵਾ ਵੇਖੋ ਕਰਮ ਵਾਲੀ ਨੂੰ ਕੀ ਲੱਗਾ, ਅੰਚਲ ਅੰਚਲ ਬਹੁਤ ਜ਼ਿਆਦਾ, ਧਾਰ ਤਾਂ ਇੰਨੀ ਕੁ ਪੋਲੀ ਆ ਵੀ ਭਾਈ ਬੇਸ਼ੱਕ ਕੋਈ ਜਿੱਦਾਂ ਮਤਲਬ ਘਰੇ ਆਪਣੀਆਂ ਬੀਬੀਆਂ ਭੈਣਾਂ ਚੋਂਦੀ ਮੱਝ, ਉਹ ਵੀ ਚੋ ਸਕਦੀ ਹੈ, ਕੋਈ ਬਹੁਤ ਜ਼ਿਆਦਾ ਚੰਗੀ ਹੈ ਚਵਾਈ ਦੀ। ਅਡਰ ਵੇਖ ਲਓ ਕੱਟੀ ਨੂੰ ਕੀ ਲੱਗਾ, ਅਜੇ ਘੱਟੋ ਘੱਟ ਪੰਜ ਘੰਟੇ ਚਵਾਈ ਚ ਪਏ ਆ ਜੀ। ਐ ਸ਼ਾਮਾਂ ਤੱਕ ਪੂਰੀ ਉੱਪਰ ਤੱਕ ਬਣ ਜਾਂਦੀ ਹੈ ਝੋਟੀ। ਤੇ ਮੁੱਲ ਦੀ ਗੱਲ ਕਰੀਏ ਝੋਟੀ ਦੀ ਜੀ, ਮੁੱਲ ਦਾ ਝੋਟੀ ਦਾ ਇੱਕ ਲੱਖ ਪੰਜਾਸੀ ਹਜ਼ਾਰ ਰੁਪਏ ਕਰਦੇ ਆ ਜੀ। ਵੱਡੇ ਕੱਦ ਕਾਠ ਦੀ ਝੋਟੀ ਜੇ, ਕੋਈ ਆਖੇ ਵੀ ਛੋਟੀ ਛੋਟੀ ਨਹੀਂ ਹੈਗੀ। ਜਿਹੜਾ ਕੱਦ ਛੋਟਾ ਹੈ ਆਪਾਂ ਛੋਟਾ ਦਿੰਦੇ। ਹੁਣ ਆਪਣੇ ਕੋਲ ਮੱਝ ਦੀ ਇੱਕ ਡੰਗ ਨਹੀਂ ਤੇ ਦੋ ਡੰਗ ਨਹੀਂ, ਸ਼ਾਮਾਂ ਨੂੰ ਮੈਂ ਖਾਲੀ ਕਰ ਲਓ, ਸਵੇਰੇ ਮੈਂ ਚਲੋ ਆਪੇ ਮੈਂ ਦੱਸ ਦੇ। ਮੈਂ ਤਾਂ ਆਪਣੇ ਕੋਲ ਇੱਕ ਹੋਰ ਵਿਖਾ ਦੋ ਕੈਮਰਾ ਮਾਰ ਕੇ ਮਾੜਾ ਜਿਹਾ, ਚੌਵੀ ਪੱਚੀ ਕਿਲੋ ਵਾਲੀ ਖੜੀ ਆ, ਪਰ ਮੈਂ ਤਾਂ ਥੋੜੀ ਜਿਹੀ ਸੱਟ ਲੱਗੀ, ਦੋ ਚਾਰ ਦਿਨ ਹਟ ਕੇ ਇਹਦੀ ਵੀਡੀਓ ਅਪਲੋਡ ਕਰਾਂਗੇ।
ਰੱਤੇ।
ਸਹੀ ਮੈਂ ਦੁੱਧ ਚਵਾ ਕੇ ਦਵਾਂਗੇ ਚੌਵੀ ਪੱਚੀ ਕਿਲੋ, ਦੋ ਤਿੰਨ ਡੰਗ ਨਹੀਂ, ਆਉਣ ਵਾਲੀ ਚਵਾਈ ਵੀ ਕਰਾਵਾਂਗੇ ਆਪਣੇ ਚੈਨਲ ਦੇ ਦੀ ਝੋਟੀ ਦੀ, ਕਿਉਂਕਿ ਇਹਦਾ ਥੋੜੇ ਜਿਹੇ ਮੂੰਹ ਦੇ ਬਾਕੀ ਟੈਂਕੇ ਲੱਗੇ ਦਸ, ਉਹਦੇ ਕਾਰਨ ਝੋਟੀ ਨੂੰ ਪੈਲਸੀਆਂ ਟੀਕੇ ਲੱਗੀ। ਮੱਛੀ ਵਿਖਾ ਲਓ ਫੇਰ ਮਾਰ ਕੇ ਕੈਮਰੇ ਸਾਰੇ ਵਿਖਾ ਦਿਓ ਕਰੀ ਪਸ਼ੂ ਫੇਰ ਦਾ। ਆ ਦੁਬਾਰਾ ਪਸ਼ੂ ਵੇਖ ਲਓ ਜੀ ਸਾਰੇ ਮੇਰਾ ਵੀਰ ਭਰਾ। ਬਾਕੀ ਤੁਹਾਨੂੰ ਨੇੜੇ ਆਣ ਕੇ ਉੱਨੀ ਦੇ ਇੱਕੀ ਲੱਗਣਗੇ, ਇੱਕੀ ਦੇ ਉੱਨੀ ਨਹੀਂ ਲੱਗਣਗੇ। ਵੀ ਆਪਾਂ ਕੁਛ ਵੇਖੋ ਅੱਜ ਕੱਲ੍ਹ ਕੈਮਰੇ ਨੂੰ ਵੀ ਵੱਡਾ ਕਰਕੇ ਬਣਾ ਦਈਏ ਜਾਂ ਛੋਟਾ ਕੁਛ ਬਣਾ ਦਈਏ, ਚਮਕ ਬਣਾ ਦਈਏ, ਇਹੋ ਹੀ ਤੁਹਾਨੂੰ ਰੰਗ ਰੂਪ ਮਿਲੇਗਾ। ਸੁਰਮੇ ਆ ਕਾਲੇ ਵਰਗੀਆਂ ਝੋਟੀਆਂ, ਵੱਛੀ ਦਾ ਫੈਸ਼ਨ ਇਦਾਂ ਦਾ ਹੀ, ਜੋ ਓਰੀਜਨਲ ਹੈ ਓਰੀਜਨਲ ਹੀ ਵਿਖਾ ਲਿਆ ਗਿਆ। ਕੁਛ ਇਹਨੂੰ ਇਹਦੇ ਵਿੱਚ ਆਪਾਂ ਕੁਛ ਛੇੜਛਾੜ ਨਹੀਂ ਕੀਤੀ ਗਈ, ਨਾ ਜਾਨਵਰ ਨੂੰ ਛੋਟੇ ਨੂੰ ਵੱਡਾ, ਵੱਡੇ ਨੂੰ ਛੋਟਾ। ਅੱਜ ਕੱਲ੍ਹ ਵੇਖੋ ਫੋਨਾਂ ਵਿੱਚ ਬੜੇ ਫੰਕਸ਼ਨ ਆ, ਬੜਾ ਕੁਝ ਹੁੰਦਾ, ਚਲੋ ਆਪਾਂ ਨੂੰ ਇੰਨੇ ਵਲ ਵਿਲ ਲੰਗ ਨਹੀਂ ਆਉਂਦੇ ਜੀ। ਵੱਛੀ ਜਿਹੜੀ ਵੱਡੇ ਕੱਦ ਕਾਠ ਦੀ ਹੈ, ਚਾਰ ਦੰਦ ਝੋਟੀ, ਉਹ ਵੀ ਵੱਡੇ ਕੱਦ ਕਾਠ ਦੀ ਹੈ। ਜਿਹੜੀ ਦੋ ਨੰਬਰ ਵਾਲੀ ਝੋਟੀ ਹੈ ਜੀ, ਇਹ ਵਿਚਲੇ ਜੇ ਮੇਲ ਦੀ ਝੋਟੀ ਹੈ ਜੀ। ਬਾਕੀ ਇੱਕ ਡੰਗ ਨਹੀਂ, ਦੋ ਡੰਗ, ਤਿੰਨ ਡੰਗ ਤਸੱਲੀਆਂ, ਜਿੱਦਾਂ ਵੀ ਕਿਸੇ ਨੂੰ ਮਨ ਭਾਉਂਦਾ ਤਸੱਲੀ ਹੀ ਕਰਕੇ ਖੜਾ ਹੋ। ਜਿੱਦਾਂ ਜਦੋਂ ਦਿਲ ਦੀ ਤਸੱਲੀ ਹੋਏ, ਮਨ ਦੀ ਤਸੱਲੀ, ਉਦੋਂ ਚੀਜ਼ ਨੂੰ ਲਿਆ ਕਰੋ ਜੀ। ਤੇ ਬਾਕੀ ਸਾਰਿਆਂ ਵੀਰਾਂ ਭਰਾਵਾਂ ਨੂੰ ਪਤਾ ਜੀ, ਆਪਣਾ ਪਿੰਡ ਆ ਜੀ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ। ਫਤਿਹਗੜ੍ਹ ਚੂੜੀਆਂ ਬਿਲਕੁਲ ਆਪਣਾ ਸੱਤ ਕਿਲੋਮੀਟਰ ਪੈ ਜਾਂਦਾ ਜੀ। ਇੱਧਰੋਂ ਧਿਆਨਪੁਰ ਕੋਟਰੀ ਲਾ ਲਓ, ਇਹ ਵੀ ਛੇ ਤੋਂ ਸੱਤ ਕਿਲੋਮੀਟਰ ਪੈ ਜਾਂਦਾ ਜੀ। ਡੇਰਾ ਬਾਬਾ ਨਾਨਕ ਵੀ ਛੇ ਤੋਂ ਸੱਤ ਕਿਲੋਮੀਟਰ ਜੀ। ਤੇ ਬਟਾਲਾ ਸ਼ਹਿਰ ਆਪਾਂ ਨੂੰ ਉੱਥੋਂ ਬਾਈ ਕਿਲੋਮੀਟਰ ਆ ਜੀ। ਮੇਨ ਕਾਲਾ ਬਖਾਨਾ ਅੱਡਾ ਜਿਹਦੇ ਲਾਗੋਂ ਨਹੀਂ ਹੈ, ਭੋਲੇਕਾ ਰਸਤਾ ਜਾਂਦਾ ਜੀ। ਸ਼ਹਿਰਾਂ ਦੇ ਤਾਂ ਨਾਂ ਲੈ ਜਾਂਦੇ, ਕਿਸੇ ਵੀਰਾਂ ਭਰਾਵਾਂ ਨੂੰ ਨਹੀਂ ਪਤਾ ਲੱਗਦਾ। ਤਾਂ ਬਾਕੀ ਵੀ ਜੀ ਲੋਕੇਸ਼ਨ ਲਾ ਸਕਦੇ ਤੁਸੀਂ ਸਰਪੰਚ ਡੇਅਰੀ ਫਾਰਮ ਭੋਲੇਕੇ ਦੀ, ਤੇ ਲੋਕੇਸ਼ਨ ਦੇ ਵਿੱਚ ਜਿੱਥੇ ਮਰਜ਼ੀ ਆ ਜੀਦਾ ਜੀ। ਬਾਕੀ ਆਪਣੇ ਫਾਰਮ ਦੇ ਚੌਵੀ ਘੰਟੇ ਪੰਜ ਤੋਂ ਸੱਤ ਮੱਝਾਂ ਰਹਿੰਦੀਆਂ ਹੀ ਰਹਿੰਦੀਆਂ ਨੇ, ਕਿਉਂਕਿ ਥੋੜ੍ਹਾ ਜਿਹਾ ਹੁਣ ਅਸੀਂ ਵੀ ਵਿਸਾਖੀ ਲਾਈ ਸੀ, ਅਸੀਂ ਵੀ ਬਿਜੀ ਹਾਂ ਥੋੜ੍ਹਾ ਜਿਹਾ, ਉੱਧਰ ਫਸਲ ਦੀ ਕਟਾਈ ਹੋਣ ਕਰਕੇ ਮਾਲ ਥੋੜ੍ਹਾ ਜਿਹਾ ਘਟਾਇਆ। ਹੁਣ ਇੱਕ ਦੋ ਦਿਨਾਂ ਤੱਕ ਫੇਰ ਆਪਾਂ ਜਾ ਰਹੇ ਹਾਂ ਹਰਿਆਣੇ 'ਚ ਮਾਲ ਲੈਣ ਵਾਸਤੇ। ਬਾਕੀ ਮਾਲ ਤੁਹਾਨੂੰ ਚੌਵੀ ਘੰਟੇ ਸੂਇਆ ਸਵਾਇਆ ਮਿਲੇਗਾ ਜੀ। ਇਹ ਨਹੀਂ ਹੋਏਗਾ ਵੀ ਕੋਈ ਮਹੀਨੇ ਦੀ ਸੂਈ ਜਾਂ ਦੋ ਮਹੀਨੇ ਸੂਈ। ਤੋਕੜ ਵੀ ਜੀ ਆਪਣੇ ਕੋਲ ਮੱਝ ਨਹੀਂ ਆਉਂਦੀ, ਤੋਕੜ ਵਾਲੇ ਵੀਰ ਜੀ ਫੋਨ ਨਾ ਲਾਓ। ਆਪਾਂ ਵੇਖੋ ਤੋਕੜ ਮੈਂ ਨਹੀਂ ਪਾਉਂਦੇ ਵਿੱਚ। ਵੇਖੋ ਆਪਾਂ ਕਦੀ ਇਹੋ ਜਿਹੇ ਚੱਕਰਾਂ ਪਏ ਨਹੀਂ ਵੀ ਵਾਧੇ ਘਾਟ, ਆਪਾਂ ਸਿੱਧਾ ਸੌਦਾ ਵੇਚਣ ਵਾਲੇ ਬੰਦੇ ਆ ਵੀ ਸਿੱਧੀ ਮੈਂ ਲਿਆਂਦੀ, ਸਿੱਧੀ ਵੇਚਤੀ। ਨਾ ਵੀਰ ਜੀ ਆਪਣੇ ਕੋਲ ਇੰਨਾ ਟਾਈਮ ਹੀ ਹੈਗਾ ਕਿ ਆਪਾਂ ਕਿਸੇ ਦੀ ਵਿੱਚ ਪਾ ਕੇ ਮੈਂ ਗਾੜੀ ਤੁਰੇ ਰਹੀਏ। ਉਹ ਆਪਣੇ ਔਖੇ ਜਿਹੇ ਕੰਮ ਹੈ ਜੀ ਆਪਣੇ, ਉਹ ਨਹੀਂ ਆਪਾਂ ਕੰਮ ਕਰਦੇ ਜੇ। ਨਾ ਆਪਾਂ ਵੀਰ ਜੀ ਦੇਸੀ ਮੈਂਹ ਲੈਂਦੇ ਜੇ, ਮਾਲ ਆਪਣਾ ਸਾਰਾ ਹਰਿਆਣੇ ਚੋਂ ਆਉਂਦਾ। ਵੱਛੀ ਵੀ ਤੁਹਾਨੂੰ ਮਿਲਿਆ ਕਰੇ, ਕਿਉਂਕਿ ਆਪਣੇ ਵੀਰਾਂ ਭਰਾਵਾਂ ਦੀ ਬੜੀ ਚਾਹ ਦੇ ਵੀ ਯਾਰ ਵੀ ਵੀ ਵੱਛੀ ਵੀ ਲਿਆ ਕਰੋ। ਇੱਕ ਵੱਛੀ ਜ਼ਰੂਰ ਹੀ ਲਿਆ ਕਰਾਂਗੇ, ਹਰ ਵਕਤ ਤੁਹਾਨੂੰ ਮਿਲਿਆ ਕਰੇਗੀ। ਜਿੱਦਾਂ ਇਹ ਵੱਛੀ ਵੇਗੀ, ਇਸ ਤੋਂ ਬਾਅਦ ਹੋਰ ਆ ਜਾਏਗੀ। ਇੱਕ ਵੱਛੀ ਤੋਂ ਵੱਧ ਨਹੀਂ, ਇੱਕ ਵੱਛੀ ਤੁਹਾਨੂੰ ਹਰ ਚੌਵੀ ਘੰਟੇ ਮਿਲਿਆ ਕਰੇਗੀ। ਮੱਝਾਂ ਜਿਹੜੀਆਂ ਨੇ ਉਹ ਪੰਜ ਤੋਂ ਤੁਹਾਨੂੰ ਸੱਤ ਚੌਵੀ ਘੰਟੇ ਮਿਲਿਆ ਕਰਨਗੀਆਂ, ਸੂਈਆਂ ਸਵਾਈਆਂ ਝੋਟੀਆਂ। ਅੱਗੇ ਵੀਰ ਭਰਾ ਕਹਿੰਦੇ ਜਿੱਦਾਂ ਅੱਗੇ ਵਾਂਗੂ ਆਪਣਾ ਵਰਕ ਕੰਮ ਚੱਲਦਾ ਸੀ, ਉੱਦਾਂ ਹੀ ਫੇਰ ਕੰਮ ਚੱਲੇਗਾ। ਚੰਗੀਆਂ ਝੋਟੀਆਂ, ਚੰਗੇ ਰਿਕਾਰਡ ਵਾਲੀਆਂ, ਚੰਗੇ ਦੁੱਧ ਵਾਲੀਆਂ, ਚੰਗੇ ਸੀਮਨ ਦੀਆਂ, ਉਹ ਰੂਟੀਨ ਵਿੱਚ ਅੱਗੇ ਵਾਂਗੂ ਫੇਰ ਆਉਣੀਆਂ ਚਾਲੂ ਹੋ ਜਾਣਗੀਆਂ। ਕਿਉਂਕਿ ਜਿਹੜਾ ਵਿਸਾਖੀ ਜਾਂ ਦੀਵਾਲੀ ਦਾ ਮੇਲਾ ਹੁੰਦਾ ਨਾ, ਇੱਕ ਜਿੱਦਾਂ ਵਿਆਹ ਦਾ ਫੰਕਸ਼ਨ ਹੁੰਦਾ ਨਾ ਘਰ ਵਿੱਚ, ਉਹ ਸਾਨੂੰ ਇੱਦਾਂ ਯਾਦ ਆਉਂਦਾ, ਕਿਉਂਕਿ ਇੱਕ ਓਪਰਾ ਥਾਂ ਜਾਣਾ ਹੁੰਦਾ ਸੀ, ਉੱਥੇ ਹਰ ਚੀਜ਼ ਵੇਖੋ ਖੜਨੀ ਹੁੰਦੀ, ਖੁਰਲੀਆਂ ਤੋਂ ਲੈ ਕੇ ਘਰ ਦਾ ਰਸਤ ਪਾਣੀ, ਉੱਥੇ ਰਹਿਣ ਸਹਿਣ ਦੀ ਜਗ੍ਹਾ, ਉਹ ਕੁਛ ਸਾਨੂੰ ਇੱਕ ਹਫ਼ਤਾ ਪਹਿਲਾਂ ਤਿਆਰੀ ਕਰਨੀ ਪੈਂਦੀ ਆ ਤੇ ਇੱਕ ਹਫ਼ਤਾ ਜਦੋਂ ਉੱਥੇ ਰਹਿਣਾ ਪੈਂਦਾ ਤੇ ਪੰਜ ਸੱਤ ਦਿਨ ਮਗਰੋਂ ਸੈਟਿੰਗ ਹੁੰਦਿਆਂ ਲੱਗ ਜਾਂਦੇ ਬੰਦਿਆਂ ਦੇ, ਕਿਉਂਕਿ ਬੰਦੇ ਘਰੋਂ ਬੇਘਰ ਹੋ ਜਾਂਦੇ। ਉੱਥੇ ਵੇਖੋ ਰਾਤ ਨੂੰ ਰਹਿਣ ਸਹਿਣ ਦੀ, ਸੌਣ ਦੀ ਵੀ ਬੜੀ ਦਿੱਕਤ ਆਉਂਦੀ ਆ। ਇਸ ਚੱਕਰ ਵਿੱਚ ਤੁਹਾਡੇ ਵੀਹ ਕੁ ਦਿਨ ਲੰਘ ਜਾਂਦੇ ਆ। ਇਸ ਕਰਕੇ ਥੋੜ੍ਹੇ ਜਿਹੇ ਅਸੀਂ ਮਾਲ ਦੀ ਹੁਣ ਬ੍ਰੇਕਾਂ ਲਾਈਆਂ ਸੀ। ਦੋ ਚੌਂ ਦਿਨਾਂ ਦੇ ਵਿੱਚ ਨਵਾਂ ਲੋਟ ਹੋਰ ਵੀ ਆਏਗਾ। ਇਹ ਵੀ ਨਵੀਆਂ ਝੋਟੀਆਂ ਚਲੋ ਆਈਆਂ ਵਾ, ਪਰ ਵੱਡਾ ਲੋਟ ਜਿਹੜਾ ਹੋਰ ਆਏਗਾ ਦੋ ਚੌਂ ਦਿਨਾਂ ਨੂੰ। ਚੰਗਾ ਮਾਲ ਆਏਗਾ, ਚੰਗਾ ਨਸਲ ਜਾਤ ਕੁਆਲਿਟੀ। ਕਿਸੇ ਨੇ ਪੰਜ ਲੈਣੀਆਂ, ਛੇ ਲੈਣੀਆਂ, ਚਾਰ ਲੈਣੀਆਂ, ਉੱਦਾਂ ਹੀ ਵੀਰ ਜੀ ਮਿਲ ਜਾਣਗੀਆਂ। ਕਿਸ਼ਤਾਂ ਵਾਲੇ ਨੂੰ ਕਿਸ਼ਤਾਂ ਨਾਲ ਮਿਲ ਜਾਣਗੀਆਂ, ਨਗਦਾਂ ਵਾਲਿਆਂ ਨੂੰ ਵੀਰ ਜੀ ਨਗਦਾਂ ਨਾਲ ਮਿਲ ਜਾਣਗੀਆਂ। ਜਿੱਦਾਂ ਦੀ ਕਿਸੇ ਦੀ ਚਾਹ। ਵੇਖੋ ਆਪਣੇ ਪੁਰਾਣੇ ਗਾਹਕ ਵੀਰ ਭਰਾ ਵੀ ਆਉਂਦੇ ਨੇ, ਉਹ ਜਿੱਦਾਂ ਦਾ ਮਾਲ ਉਦਾਂ ਦਾ ਹੀ ਮਿਲ ਜਾਏਗਾ। ਮਾਲ ਮਿਲੇਗਾ ਵੀਰ ਜੀ ਤੁਹਾਨੂੰ ਸਾਫ ਸੁਥਰਾ, ਚੰਗੀ ਕੁਆਲਿਟੀ, ਚੰਗੀ ਨਸਲ ਵਾਲਾ ਤੇ ਵੱਛੀ ਬਹੁਤ ਜ਼ਿਆਦਾ ਚੰਗੀ ਆ। ਐਡਰੈਸ ਤੁਹਾਨੂੰ ਦੱਸ ਦਿੱਤਾ ਜੀ। ਪਿੰਡ ਆਪਣਾ ਫੇਰ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਪਚਾਨਵੇਂ ਜ਼ੀਰੋ ਸੋਲਾਂ ਤੇ ਅਠਵੰਜਾ ਜ਼ੀਰੋ ਪੰਜਾਹ ਇਹ ਫੋਨ ਨੰਬਰ ਜੇ। ਗੱਲਾਂ ਦੇ ਵਿੱਚ ਤੁਹਾਡੇ ਨਾਲ ਹੋਰ ਵੀ ਬੜੀਆਂ ਕਰਨੀਆਂ, ਕਿਉਂਕਿ ਵੀਡੀਓ ਬਣਾਈ ਨੂੰ ਅੱਜ ਬੜਾ ਟਾਈਮ ਹੋ ਗਿਆ ਜੀ, ਤੇ ਬਾਕੀ ਗੱਲਾਂ ਹੁਣ ਆਉਣ ਵਾਲੇ ਲੋਡ ਦੇ ਵਿੱਚ ਸਾਰੀਆਂ ਕਰਾਂਗੇ। ਤੇ ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਦਾ ਦਿਲੋਂ ਧੰਨਵਾਦ ਆ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਲਾਈਕ, ਕਮੈਂਟ ਤੇ ਸ਼ੇਅਰ ਵੀਰ ਜੀ ਜਰੂਰ ਕਰਿਆ ਕਰੋ, ਤੇ ਫੋਲੋ ਵੀਰ ਜੀ ਜਰੂਰ ਚੈਨਲ ਨੂੰ ਕਰੋ, ਕਿਉਂਕਿ ਤੁਹਾਡੇ ਇੱਕ ਫੋਲੋ ਦੇ ਨਾਲ ਵੇਖੋ ਕਿਸੇ ਵੀਰ ਭਰਾ ਨੂੰ ਚੰਗਾ ਜਾਨਵਰ ਮਿਲ ਜਾਂਦਾ। ਤੇ ਬਾਕੀ ਜਿੰਨੇ ਵੀਰ ਭਰਾ ਆਪਣੇ ਨਾਲ ਪ੍ਰੇਮ ਕਰਦੇ ਆ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ। ਸਤਿ ਸ੍ਰੀ ਅਕਾਲ ਜੀ।
ਗਾਈ ਨੂੰ ਬਾਹਰ।